ਲਓ ਜੀ, ਜੋ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਬਿਠਾਲੇ ਆ ਮੋਦੀ ਨੇ, ਸੈਂਟਰ ਸਰਕਾਰ ਨੇ, ਹਰਿਆਣੇ ਵਾਲੀ ਸਰਕਾਰ ਨੇ ਮੂਹਰੇ ਬੰਦ ਕਰਕੇ, ਦੀਵਾਰਾਂ ਕਰਕੇ। ਲਓ, ਮੈਂ ਇੱਕ ਕਵਿਤਾ ਲਿਖੀ ਹੈ ਵੀ ਵਾਹਿਗੁਰੂ ਰੱਬਾ ਸੁਣ ਲਾ ਅਰਦਾਸ, ਉਹ ਕਵਿਤਾ ਪੇਸ਼ ਕਰ ਰਿਹਾ, ਸੁਣੋ। ਰੱਬਾ ਸੁਣ ਅਰਦਾਸ ਕਿਸਾਨਾਂ ਦੀ, ਜੋ ਸ਼ੰਭੂ ਬਾਰਡਰ ਬੈਠੇ ਨੇ, ਤੇਰੀ ਮਿਹਰ ਨਾਲ ਹੱਲ ਹੋਣੇ ਨੇ ਸਾਰੇ ਮਸਲੇ ਇਹਨਾਂ ਕਿਸਾਨਾਂ ਦੇ। ਰੱਬਾ ਸੁਣ ਅਰਦਾਸ ਕਿਸਾਨਾਂ ਦੀ, ਜੋ ਖਨੌਰੀ ਬਾਰਡਰ ਬੈਠੇ ਨੇ, ਤੇਰੀ ਮਿਹਰ ਨਾਲ ਹੱਲ ਹੋਣੇ ਨੇ ਜੋ ਮਸਲੇ ਸਾਰੇ ਕਿਸਾਨਾਂ ਦੇ। ਜੋ ਇਤਿਹਾਸ ਸੁਣਿਆ ਪੜ੍ਹਿਆ ਸੀ, ਉਹ ਮੁੜ ਸਰਕਾਰਾਂ ਕਰ ਰਹੀਆਂ। ਉਹ ਜਿਨ੍ਹਾਂ ਮੱਥਾ ਇਹਨਾਂ ਨਾਲ ਲਾਇਆ ਏ, ਉਹ ਬਹੁਤੀ ਦੇਰ ਨਾ ਚੱਲ ਰਹੀਆਂ। ਜਿਨ੍ਹਾਂ ਮੱਥਾ ਸਿੰਘਾਂ ਨਾਲ ਲਾਇਆ ਏ, ਉਹ ਬਹੁਤੀ ਦੇਰ ਨਾ ਟਿਕ ਰਹੀਆਂ। ਤੇਰੀ ਮਿਹਰ ਨਾਲ ਹੱਲ ਹੋਣੇ ਨੇ, ਰੱਬਾ ਮਿਹਰ ਹੋਵੇ ਜੇ ਇਹਨਾਂ ਤੇ, ਜੋ ਗਰਮੀ ਦੇ ਵਿੱਚ ਮਰਦੇ ਨੇ। ਰੱਬਾ ਸੁਣ ਅਰਦਾਸ ਕਿਸਾਨਾਂ ਦੀ, ਜੋ ਬਾਰਡਰਾਂ ਉੱਤੇ ਬੈਠੇ ਨੇ। ਰੱਬਾ ਸੁਣ ਅਰਦਾਸ ਕਿਸਾਨਾਂ ਦੀ, ਜੋ ਖਨੌਰੀ ਬਾਰਡਰ ਬੈਠੇ ਨੇ। ਹੰਕਾਰ ਦਾ ਭਾਂਡਾ ਭਰਿਆ ਏ ਮੋਦੀਏ ਨੇ, ਇੱਕ ਦਿਨ ਐਸਾ ਟੁੱਟਣਾ ਏ। ਤੇਰੀ ਹਿੱਕ ਤੇ ਮੋਦੀ ਆਣ ਬੈਠੂ, ਤੈਨੂੰ ਪੈਣਾ ਇਹਨਾਂ ਅੱਗੇ ਝੁਕਣਾ ਏ। ਗੱਲ ਕਰ ਲਾ ਨਾਲ ਕਿਸਾਨਾਂ ਦੇ, ਤੈਨੂੰ ਅੰਬਾਨੀ ਅਡਾਨੀ ਕੁਝ ਨਾ ਕਹਿੰਦੇ ਨੇ। ਤੇਰੀ ਮਿਹਰ ਨਾਲ ਹੱਲ ਹੋਣੇ ਨੇ ਰੱਬਾ ਮਸਲੇ ਸਾਰੇ ਕਿਸਾਨਾਂ ਦੇ, ਤੇਰੀ ਕਿਰਪਾ ਨਾਲ ਹੱਲ ਹੋਣੇ ਨੇ। ਰੱਬਾ ਮਸਲੇ ਸਾਰੇ ਕਿਸਾਨਾਂ ਦੇ, ਰੱਬਾ ਸੁਣ ਅਰਦਾਸ ਕਿਸਾਨਾਂ ਦੀ, ਜੋ ਬਾਰਡਰਾਂ ਉੱਤੇ ਬੈਠੇ ਨੇ।
ਸਾਨੂੰ ਮਾਲਕ ਬਣਾਇਆ ਜ਼ਮੀਨਾਂ ਦੇ, ਸਾਡੇ ਬੰਦਾ ਸਿੰਘ ਬਹਾਦਰ ਨੇ। ਜੰਝੂ ਤਿਲਕ ਬਚਾਇਆ ਦਿੱਲੀ 'ਚ, ਸਾਡੇ ਨੌਵੇਂ ਤੇਗ ਬਹਾਦਰ ਨੇ। ਦਿੱਲੀ ਧਰਮ ਬਚਾਇਆ ਤੁਹਾਡਾ ਸੀ, ਸਾਡੇ ਨੌਵੇਂ ਤੇਗ ਬਹਾਦਰ ਨੇ। ਜੋ ਅਹਿਸਾਨ ਸੀ ਸਾਡਾ ਤੁਹਾਡੇ ਤੇ, ਓਏ ਤੁਸੀਂ ਮੋਦੀ ਸਭ ਭੁਲਾਇਆ ਏ। ਰੱਬਾ ਸੁਣ ਅਰਦਾਸ ਕਿਸਾਨਾਂ ਦੀ, ਜੋ ਬਾਰਡਰਾਂ ਉੱਤੇ ਬਿਠਾਇਆ ਏ। ਓ ਤੇਰੀ ਸੋਚ ਮਾੜੀ ਹੋਈ ਮੋਦੀ ਓਏ, ਤੇਰੀ ਸੋਚ ਹੋਈ ਮੋਦੀ ਮਾੜੀ ਓਏ, ਤੇਰੇ ਵਿੱਚ ਹੰਕਾਰ ਕਿਉਂ ਆਇਆ ਏ? ਢਿੱਡ ਭਰਦਾ ਸਾਰੀ ਦੁਨੀਆ ਦਾ, ਤੂੰ ਸੜਕਾਂ ਉੱਤੇ ਬਿਠਾਇਆ ਏ। ਓਏ ਢਿੱਡ ਭਰਦਾ ਸਾਰੀ ਦੁਨੀਆ ਦਾ, ਤੂੰ ਸੜਕਾਂ ਉੱਤੇ ਬਿਠਾਇਆ ਏ। ਤੈਨੂੰ ਸ਼ਾਦੀਪੁਰੀਆ ਪਿੰਡ ਕਹੇ, ਤਾਈਓ ਲੋਕੀ ਯਕੀਨ ਨਾ ਕਰਦੇ ਨੇ। ਵਾਹਿਗੁਰੂ ਸੁਣ ਅਰਦਾਸ ਕਿਸਾਨਾਂ ਦੀ, ਜੋ ਬਾਰਡਰਾਂ ਤੇ ਬੈਠੇ ਮਰਦੇ ਨੇ।